ਸੱਜਣੋ ਦੇਖ ਸਕਦੇ ਆ ਤੁਸੀਂ ਜੋਤੀਸ਼ਾ ਸਭਰਾ ਗੇਟ ਤੇ ਤੰਤਨ ਬਾਬਾ ਫੁੜਾ ਸਾਹਿਬ ਜੀ ਦੇ ਕਿਲੇ ਸਲਾਣਾ ਜੋੜ ਮੇਲੇ ਤੇ ਸਭ ਤੋਂ ਪਹਿਲੀ ਸ਼ੁਰੂਆਤ ਜੋਤੀਸ਼ਾ ਗੇਟ ਸਭਰਾ ਤੋਂ ਐਸੀ ਵੇਖੋ ਅਲੱਗ-ਅਲੱਗ ਪਿੰਡਾਂ ਤੋਂ ਸੰਗਤਾਂ ਆ ਰਹੀਆਂ ਜੀ ਪਿੰਡ ਕੂਟੇ ਵਾਲੇ ਤੋਂ ਇੱਕ ਟਰਾਲਾ ਆਇਆ ਜੀ ਦੇਖ ਸਕਦੇ ਆ ਜੀ ਹੌਣ ਸਿੰਘ ਸੇ ਹੇਲ ਸਿੰਘ ਪਿੰਡ ਜਲੇ ਵਾਲਾ ਫੋਰ ਬਾਈ ਫੋਰ ਟਰੈਕਟਰ ਹਰ ਇੱਕ ਵੀਰ ਬੜੀ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਜੀ ਚੱਲ ਰਿਹਾ ਚਾਹ ਪਾਣੀ ਦੇ ਲੰਗਰ ਵਰਤਾਏ ਜਾ ਰਹੇ ਜੀ ਇਹ ਉੱਧਰ ਵਿੱਚ ਸਾਰੇ ਵੀਰ ਸੰਗਤਾਂ ਸੇਵਾ ਦੇ ਵਿੱਚ ਬਾਈ ਜੀ ਦੇਖ ਸਕਦੇ ਆ ਕਿਵੇਂ ਚਾਹ ਦੇ ਲੰਗਰ ਵਰਤਾਏ ਜਾ ਰਹੇ ਆ ਜੀ ਬ੍ਰੈਡਾਂ ਦੇ ਲੰਗਰ ਅਟੁੱਟ ਵਰਤ ਰਿਹਾ ਜੀ ਬਹੁਤ ਸੇਵਾ ਸੇਵਾ ਕਰ ਰਹੀਆਂ ਜੀ ਤੇ ਬਾਕੀ ਦੇਖ ਸਾੜਿਆ ਨਹੀਂ ਬਣਾ ਸਾੜੀਆਂ ਵਰਤਨਾ ਦੀ ਸੇਵਾ ਇੱਧਰ ਚੱਲ ਰਹੀ ਹੈ ਜੀ ਤੇ ਹਲਵਾਈ ਲੱਗੇ ਹੋਏ ਜੀ ਉਹਦੀ ਨੇ ਬਹੁਤ ਮਾਣੋ ਨਾ ਕਿਉਂ ਸਰਪਰਾਗ ਜੀ ਹਲਵਾਈ ਲੱਗੇ ਹੋਏ ਜੀ ਸਾਰੀ ਸੇਵਾ ਪੂਰੀ ਕਰਨ ਚੋਰਾ ਚੋਰਾ ਨਾਲ ਚੱਲ ਰਹੀ ਹੈ ਫੌਜੀ ਸਾਹਿਬ ਮਹਾਰਾਜ ਕੀ ਹਾਲ ਜੀ ਮਹਾਰਾਜ ਇੱਥੇ ਨਾਨ ਤੇ ਬਾਰੇ ਆ ਗਏ ਚਾਹ ਰਹੇ ਐ ਬਾਕੀ بارش ਦੇ ਕਾਰਨ ਵੇਖੋ ਜਿਹੜਾ ਥੋੜਾ ਜਿਹਾ ਕੰਮ ਤੇ ਵੇਖੋ ਜਿਹੜਾ ਇਹ ਵੇਖੋ ਵੀਰ ਸੇਵਾਦਾਰ ਜਿਹੜੇ ਗਰੀਆਂ ਵਛਾਈਆਂ ਸੀ ਗਿੱਲੀਆਂ ਹੋ ਗਈਆਂ ਹਨ ਉਹਨਾਂ ਨੂੰ ਸਿਕਾਉਣ ਦੀ ਸੇਵਾ ਚੱਲ ਰਹੀ ਆ ਹੋਰ ਪੁੱਤਰਾ ਕਿੱਥੇ ਆਪਣੇ ਨਾਲ ਦਾ ਜਗਮਿੰਦ ਹਾਂ ਇੱਥੇ ਹੀ ਆਵੇ ਅੱਛਾ ਅੱਛਾ ਆ ਠੀਕ ਆ ਤੇ ਇਹ ਟਰੈਕਟਰ ਬਾਈ ਜੀ ਬੂਟੇ ਵਾਲੇ ਤੋਂ ਆਇਆ ਜੀ ਪਿੰਡ ਜੱਲੇ ਵਾਲਾ ਸਵਾਸੀ ਕਾਦੀ ਹੋਰ ਜੀ ਚੱਲ ਰਹੀ ਜੇਵਾ ਵਧੀਆ ਵਧੀਆ ਰੰਦਾ ਭਾਈ ਹੋਰ ਕਿਰਪਾ ਦੇਖ ਸਕਦੇ ਆ ਜੀ ਬਾਕੀ ਸੰਗਤਾਂ ਅਲੱਗ-ਅਲੱਗ ਪਿੰਡਾਂ ਜੋ ਦੂਰ-ਦੂਰੋਂ ਭਾਈ ਜੀ ਸੰਗਤਾਂ ਆ ਰਹੀਆਂ ਬੜੀ ਦੂਰੋਂ ਦੱਸ ਸਕਦੇ ਆ ਬ੍ਰੇਕ ਲਾਈ ਜਾਂਦੀ ਹੈ ਸੰਗਤਾਂ ਦੇ ਵਾਸਤੇ ਚਾਹ ਪਾਣੀ ਹੋਰ ਭਾਈ ਬੂਟੇ ਵਾਲਿਓ ਤੇ ਡਾਕਟਰ ਦੇ ਪਿੰਡ ਦੇ ਆ ਜੀ ਤੇ ਇਧਰ ਬਾਈ ਖਲੋਤੇ ਹੋ ਜਾਂ ਸਾਡੇ ਕਿਆ ਰੱਖਿਆ ਜੀ ਆਪਣੇ ਮੁਰਸਲ ਦਾ ਟੈਂਟ ਦੇਖੋ ਚਾਰ ਲੜੀਆਂ ਜੀ ਸ੍ਰੀ ਅਖੰਡ ਪਾਤਸ਼ਾਹ ਜਿਹੜੇ ਵੇਖੋ ਜੀ ਭੋਗ ਪਾਏ ਗਏ ਆ ਤੇ ਸਭ ਤੋਂ ਪਹਿਲਾਂ ਸੁਖਬਨੀ ਸਾਹਿਬ ਜਿਦਨ ਸੀ ਉਹ ਵੀ ਬਾਈ ਜੀ 90 95 ਦੇ ਲਗਭਗ 10 ਦੇ ਸੁਖਬਨੀ ਸਾਹਿਬ ਦੇ ਭੋਗ ਪਾਏ ਗਏ ਜੀ ਇੱਥੇ ਰਾਈ ਨੂੰ ਕਾਹਨ ਛਾ ਕਿ ਬਾਬਾ ਜੀ ਲਾਉਂਡ ਫੰਡ ਕਰ ਵਾਹ ਗੁਰੂ ਜੀ ਰੋਟੀ ਜੀ ਰੋਟੀ ਜੀ ਰੋਟੀ ਦੇ ਆ ਗੁਰੂ ਕੀ ਆਸਨਤਾਨ ਇਧਰ ਸ਼ਰਧਾਈਆਂ ਦੇ ਬਾਈ ਜੀ ਲੰਗਰ ਲਾਏ ਗਿਆ ਜੀ ਬਾਬਾ ਜੀ ਉਹਨਾਂ ਦਾ ਆਉਣਾ ਹੁਣ ਦੇਖ ਸਾਧਿਆ ਜੀ ਬਾਬਾ ਜੀ ਦਾ ਆ ਛੋੜਾ ਜੀ ਹਾਂ ਜੀ ਦੇਖ ਸਾਧਿਆ ਜੀ ਬਾਬਾ ਜੀ ਸ਼ਰਧਾਈ ਦੇ ਲੰਗਰ ਚੱਲ ਰਿਹਾ ਬਹੁਤ ਵੈਰੂ ਦੀ ਮਿਹਰ ਹੈ ਜੀ ਵਾਹ ਬਾਬਿਓ ਕੀ ਹਾਲ ਜੀ ਛੱਡੀਆਂ ਦੇ ਜੀ ਗਾਰੇ ਵਾਹ ਵਾਹ ਜੀ ਆਪਣਾ ਬਾਬਾ ਵਿਸ਼ਣ ਕੋ ਪੇਟ ਲਓ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਪੁੱਤਾ ਸਾਹਿਬ ਜੀ ਪੁੱਤਰਾ ਧਾਨੀ ਉਹਨਾਂ ਦੇ ਪੜਾਵਾਂ ਦੇ ਪਿੰਡ ਸਪਰਾ ਗੇਟ ਤੇ ਲੰਗਰ ਸੰਦਾਗੀਆਂ ਲੰਗਰ ਚੱਲ ਰਹੀ ਹਨ ਸ਼੍ਰੀਮਾਨ ਸੰਤ ਬਾਬਾ ਉਤਾਰ ਸਿੰਘ ਜੀ ਸੋਰ ਸਿੰਘ ਵਾਲੇ ਸ਼੍ਰੀ ਗੁਰੂ ਹਨ ਗੋਬਿੰਦ ਸਾਹਿਬ ਜੀ ਦੇ ਤਰੁਕੁਰ ਉਨ ਸਾਈਂ ਧੰਨ ਧੰਨ ਬਹਾਦਰ ਬਾਬਾ ਬਿਰੀ ਚੰਦ ਜੀ ਦੇ 12ਵੇਂ ਜਾਨਸੀਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਜ਼ੋਰ ਸਿੰਘ ਵਾਲੇ ਜਤੇਦਾਰ ਬਾਬਾ ਨਿਹਾਲ ਸਿੰਘ ਜੀ ਭਰਾਵਾ ਵਾਲਿਆਂ ਵੱਲੋਂ ਉਹਨਾਂ ਵੱਲੋਂ ਨਿਰੰਤਰ ਸ਼ਬਦਾਈਆਂ ਦੇ ਲੱਗ ਕੇ ਚੱਰੀ ਹਨ ਦੇਗਾ ਛੇਗਾ ਠੰਡੇ ਤੋਂ ਧਾਰੇ ਰੜਕਣ ਵੈਰੀ ਨੂੰ ਬਾੜੀ ਮਾਰਦੇ ਧਾਰੇ ਰੜਕਣ ਵੈਰੀ ਨੂੰ ਸ਼ਬਦਾਈਆਂ ਦੇ ਤੇ ਦੇਗਾ ਛੇਗਾ ਨਗਰ ਛਾਗ ਚੱਲ ਰਹਾ ਨਾ ਸਾਰੀਆਂ ਸੈਕਟਰਾਂ ਤੇ ਬੇਨਤੀ ਆ ਜੀ ਵੱਧ ਵੱਧ ਸਕੋ ਵਾਹ ਬਈ ਵਾਹ ਗੁਰਦੀਪਾ ਸਿੰਘ ਸਾਹਿਬ ਜੀ ਵਾਹ ਗੁਰਦੀਪੀ ਵੱਡੇ ਵੱਡੇ ਆ ਜਿਹਾਰੂ ਯੋਦੇ ਬੜੇ ਧੰਨ ਧੰਨ ਬਾਬਾ ਵਿਦੀ ਚੰਦ ਸੀਨਾ ਗੁਰੂ ਘਰ ਜੀਨਾ ਜੀ ਉਹਨਾਂ ਦੀ ਜ਼ੰਬਰਾ ਵੇਖੋ ਕਰਾਇਆ ਚੱਲ ਰਹਾ ਜੀ ਰਗੜੇ ਲੱਗ ਰਹਾ ਜੀ ਪੀ ਸ਼ੇਅਰ ਕਰੋ ਵੀਡੀਓ ਵਾਤੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਭਾਈ ਜੀ ਅਰ ਬੁੱਧਰਾ ਆਓ ਬਾਤੋ ਬਾਤ ਜਿਹੜੇ ਵੀਰ ਅਲਰਜੀ ਬਣਾਈ ਰੱਖੋ ਖੁਦਾਂ ਮਚਾ ਜਾ ਸਕੋ ਗਨਕਰਦੀ ਕੇਤੀ ਬਾਤੋ ਬਾਤ ਪੀਣੀ ਚੜਾਈ ਇੱਕ ਮਿੰਟ ਤੇ ਸੇਵਾ ਚੱਲ ਰਹੀ ਐ ਸੰਗਤਾਂ ਬਾਤੋ ਬਾਤ ਹੋਣ ਸ਼ਰਧਾਈਆਂ ਛਕੋ ਅਨੰਤ ਮਾਨੂ ਬਾਈ ਨੂੰ ਸੱਚੇ ਪਾਤਸ਼ਾਹ ਬਾਬਾ ਫੂਲਾ ਸਾਹਿਬ ਦਿਨ ਦੇਵੇ ਬਾਤੋ ਬਾਤ ਜੀ ठीकु आहे बाबा जी